ਗੁਰਮੁਖ ਪਿਆਰਿਓ, ਅਕਸਰ ਅਸੀਂ ਵੇਖਦੇ ਹਾਂ ਸਾਡੇ ਘਰਾਂ ਦੇ ਵਿੱਚ ਜਾਂ ਆਸੇ-ਪਾਸੇ ਅੱਜ ਕੱਲ੍ਹ ਲੋਕਾਂ ਦਾ ਰਹਿਣ ਦਾ ਸਹਿਣ ਦਾ ਤਰੀਕਾ ਬਦਲ ਚੁੱਕਾ ਹੈ। ਲੋਕ ਹਨ ਜਿਹੜੇ ਆਪਸ ਵਿੱਚ ਝਗੜਦੇ ਰਹਿੰਦੇ ਆ, ਪਤਨੀ ਪਤੀ ਨਾਲ ਤੇ ਪਤੀ ਪਤਨੀ ਨਾਲ। ਉਹਨਾਂ ਨੂੰ ਇਹਨਾਂ ਸਮੱਸਿਆਵਾਂ ਦਾ ਹੱਲ ਹੀ ਨਹੀਂ ਲੱਭਦਾ। ਇੱਦਾਂ ਹੀ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖ ਹਨ ਜੋ Nanaksar ਵਾਲੇ, ਉਹਨਾਂ ਨੇ ਵੀ ਇਹ ਗੱਲ ਦਾ ਜ਼ਿਕਰ ਇੱਕ ਵਾਰ ਦੀਵਾਨ ਵਿੱਚ ਕੀਤਾ ਸੀ ਕਿ ਅੱਜ ਕੱਲ੍ਹ ਕਲਯੁੱਗ ਦੇ ਵਿੱਚ ਪੜ੍ਹੇ ਲਿਖੇ ਜਿਹੜੇ ਲੋਕ ਆ ਉਹ ਅਨਪੜ੍ਹਾਂ ਵਾਂਗ ਵਿਹਾਰ ਕਰਦੇ ਆ। ਉਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਦੁੱਖ ਤਾਂ ਨਹੀਂ ਵਧੇ, ਸਹਿਣਸ਼ੀਲਤਾ ਘਟੀ ਆ। ਜਿਹਨੂੰ ਸਹਿਣਾ ਆ ਜਾਂਦਾ ਉਹਨੂੰ ਰਹਿਣਾ ਵੀ ਆ ਜਾਂਦਾ। ਉਦੋਂ ਫਿਰ ਮਹਾਂਪੁਰਖਾਂ ਨੇ ਇੱਕ ਵਾਰੀ ਭਗਤ ਕਬੀਰ ਸਾਹਿਬ ਜੀ ਤੇ ਮਾਤਾ ਲੋਈ ਜੀ ਦੀ ਬਹੁਤ ਸੁੰਦਰ ਕਥਾ ਸੁਣਾਈ ਸੀ ਵੀ ਜਿਹਦੇ ਨਾਲ ਗਿਆਨ ਆ ਗਿਆ ਸੀਗਾ ਕਈਆਂ ਨੂੰ ਵੀ ਘਰ ਵਿੱਚ ਰਹਿਣਾ ਕਿਵੇਂ ਚਾਹੀਦਾ। ਆਓ ਜੀ ਦੇਖੋ ਕਿੰਨੀ ਗਰੀਬੀ ਸੀ ਭਗਤ ਜੀ ਦੇ ਘਰ ਵਿੱਚ, ਫਿਰ ਵੀ ਉਹ ਕਿਵੇਂ ਵਿਚਰਦੇ ਸੀ, ਆਓ ਜਾਣਦੇ ਹਾਂ। ਜਦੋਂ ਇੱਕ ਵਾਰ ਕੀ ਹੋਇਆ, ਭਗਤ ਕਬੀਰ ਜੀ ਉਹਨਾਂ ਦੇ ਘਰ ਦੀ ਸ਼ਾਂਤੀ ਵੇਖ ਕੇ ਕੋਈ ਇਨਸਾਨ ਜਿਹੜਾ ਸੀ ਉਹਨੂੰ ਇਉਂ ਲੱਗਾ, ਜੋ ਨਾਲ ਹੀ ਰਹਿੰਦਾ ਸੀ, ਵੀ ਭਗਤ ਜੀ ਦੇ ਘਰੇ ਬੜੀ ਸ਼ਾਂਤੀ ਰਹਿੰਦੀ ਹੈ, ਮੇਰੇ ਘਰ ਦੇ ਵਿੱਚ ਬੜਾ ਕਲੇਸ਼ ਰਹਿੰਦਾ, ਇਹਨਾਂ ਤੋਂ ਪੁੱਛੀਏ ਤਾਂ ਸਹੀ ਵੀ ਇਹਦਾ ਕਾਰਨ ਕੀ ਹੈ, ਕੋਈ ਕਾਰਨ ਤਾਂ ਹੋਊਗਾ ਵੀ ਮੈਨੂੰ ਅੱਜ ਤੱਕ ਇਹ ਲੱਭਿਆ ਹੀ ਨਹੀਂ। ਭਗਤ ਕਬੀਰ ਜੀ ਬੜੇ ਭਲੇ ਇਨਸਾਨ ਭਗਤ ਬੰਦੇ ਆ, ਮੈਨੂੰ ਦੱਸ ਦੇਣਗੇ। ਚੱਲ ਕੇ ਭਗਤ ਕਬੀਰ ਜੀ ਕੋਲ ਆਇਆ, ਕਹਿੰਦਾ ਦੱਸੋ ਜੀ ਮੈਨੂੰ ਸ਼ਾਂਤੀ ਦਾ ਰਾਜ, ਘਰ ਵਿੱਚ ਸ਼ਾਂਤੀ ਕਿਵੇਂ ਰਹੇਗੀ? ਉਦੋਂ ਭਗਤ ਕਬੀਰ ਜੀ ਨੇ ਆਖਿਆ, ਭਾਈ ਤੂੰ ਇਹ ਦੇਖਣਾ ਚਾਹੁੰਦਾ ਖੁਦ ਵੀ ਸ਼ਾਂਤੀ ਰਹਿੰਦੀ ਕਿਵੇਂ ਆ ਜਾਂ ਕੇਵਲ ਸੁਣਨਾ ਹੀ ਚਾਹੁੰਦਾ? ਕਹਿੰਦਾ ਜੇ ਦਿਖਾ ਦਿਓ ਤੇ ਜ਼ਿਆਦਾ ਵਧੀਆ। ਭਗਤ ਜੀ ਫਿਰ ਉਹਨੂੰ ਆਪਦੇ ਘਰ ਵਿੱਚ ਜਦੋਂ ਲਿਆਉਂਦੇ ਆ, ਉਦੋਂ ਆ ਕੇ ਮਾਤਾ ਲੋਈ ਜੀ ਨੂੰ ਆਵਾਜ਼ ਦਿੰਦੇ ਆ, ਕਹਿ ਦਿੰਦੇ ਆਪਣੀ ਪਤਨੀ ਨੂੰ ਕਿ ਕਿਰਪਾ ਕਰੋ ਜੀ, ਜੇ ਘਰ ਵਿੱਚ ਦੇਸੀ ਘਿਓ ਆ ਪਿਆ ਹੋਇਆ ਤੇ ਲੈ ਕੇ ਆਓ। ਉਹਨਾਂ ਨੇ ਸੱਤ ਬਚਨ ਆਖਿਆ, ਤੁਰੰਤ ਹੀ ਮਾਤਾ ਜੀ ਨੇ ਸਭ ਕੁਝ ਹਾਜ਼ਰ ਕਰ ਦਿੱਤਾ। ਉਸ ਤੋਂ ਬਾਅਦ ਭਗਤ ਜੀ ਕਹਿਣ ਲੱਗੇ, ਇਉਂ ਕਰੋ, ਕਬਰਿਸਤਾਨ ਦੇ ਵਿੱਚ ਜਾਓ, ਉੱਥੋਂ ਜਾ ਕੇ ਮਿੱਟੀ ਲੈ ਕੇ ਆਓ। ਦੇਖੋ ਸ਼ਾਮ ਹੋ ਚੁੱਕੀ ਆ ਤੇ ਭਗਤ ਜੀ ਮਾਤਾ ਜੀ ਨੂੰ ਭੇਜ ਰਹੇ ਆ ਕਬਰਿਸਤਾਨ ਦੇ ਵਿੱਚ। ਉਹ ਕਿਸੇ ਗੱਲ ਤੋਂ ਵੀ ਮਨ੍ਹਾ ਨਹੀਂ ਕਰ ਰਹੇ, ਸੱਤ ਬਚਨ ਆਖਿਆ ਤੇ ਮਿੱਟੀ ਜਾ ਕੇ ਲਿਆਂਦੀ ਆ। ਇਉਂ ਨਹੀਂ ਆਖਿਆ ਮੈਂ ਇਕੱਲੀ ਕਿਵੇਂ ਜਾਵਾਂਗੀ, ਕਿਵੇਂ ਸਭ ਕੁਝ ਹੋਵੇਗਾ, ਜੋ ਕਹੀ ਜਾਂਦੇ ਆ ਉੱਦਾਂ ਕਰੀ ਜਾਂਦੇ ਆ। ਮਿੱਟੀ ਵੀ ਲਿਆ ਦਿੱਤੀ। ਹੁਣ ਆਖਿਆ ਇੰਨਾ ਹੀ ਨਹੀਂ, ਇਉਂ ਕਰੋ, ਆਹ ਜਿਹੜੀ ਮਿੱਟੀ ਆ ਇਹਦੇ ਵਿੱਚ ਆ ਦੇਸੀ ਘਿਓ ਜਿਹੜਾ ਜਿੰਨਾ ਕੁ ਵੀ ਆਪਣੇ ਘਰ ਵਿੱਚ ਸੀ ਇਹਦੇ ਵਿੱਚ ਪਾ ਦਿਓ, ਇਹਨੂੰ ਗੁੰਨ ਲਓ, ਇਹਦੇ ਪੇੜੇ ਬਣਾ ਲਓ।
ਉੱਦਾਂ ਹੀ ਮਾਤਾ ਜੀ ਨੇ ਕਰ ਦਿੱਤਾ। ਉਹ ਆਇਆ ਹੋਇਆ ਜਿਹੜਾ ਵਿਅਕਤੀ ਆ, ਸਾਰੀਆਂ ਚੀਜ਼ਾਂ ਵੇਖੀ ਜਾਂਦਾ ਵੀ ਇਹ ਕੀ ਕਰੀ ਕੀ ਜਾਂਦੇ ਆ, ਪਰ ਉਹ ਵੇਖ ਤਾਂ ਰਿਹਾ, ਪਰ ਉਹਨੂੰ ਪੂਰਨ ਰੂਪ ਦੇ ਵਿੱਚ ਸਮਝ ਨਹੀਂ ਆਈ। ਹਾਲਾਂਕਿ ਅਸੀਂ ਵੀ ਕਈ ਵਾਰੀ ਕਾਹਲੀ ਕਰਦੇ ਹਾਂ, ਜਦੋਂ ਭਗਤ ਜੀ ਸਾਨੂੰ ਕੁਝ ਸਮਝਾਉਣਾ ਚਾਹੁੰਦੇ ਆ ਦ੍ਰਿਸ਼ਟਾਂਤ ਦੇ ਕੇ, ਆਪਾਂ ਬੜੀ ਕਾਹਲੀ ਕਾਹਲੀ ਵਿੱਚ ਕਹਿ ਦਿੰਦੇ ਵੀ ਹਾਂ ਮੈਂ ਤਾਂ ਸਮਝ ਗਿਆ, ਮੈਨੂੰ ਤਾਂ ਸਾਰੀ ਗੱਲ ਸਮਝ ਲੱਗ ਗਈ। ਇੱਦਾਂ ਨਹੀਂ ਹੁੰਦਾ। ਕਈ ਵਾਰੀ ਅਸੀਂ ਬਹੁਤ ਕਾਹਲੇ ਪੈ ਜਾਂਦੇ ਹਾਂ। ਭਗਤ ਜੀ ਨੇ ਵੀ ਉਹ ਨੌਜਵਾਨ ਨੂੰ ਪੁੱਛਿਆ, ਭਾਈ ਤੈਨੂੰ ਗੱਲ ਸਮਝ ਲੱਗੀ ਵੀ ਮੈਂ ਸ਼ਾਂਤੀ ਦੀ ਗੱਲ ਕੀਤੀ ਵੀ ਸ਼ਾਂਤੀ ਰਹਿੰਦੀ ਕਿਵੇਂ ਆ? ਕਹਿੰਦਾ ਜੀ ਹਾਂ ਮੈਨੂੰ ਸਮਝ ਲੱਗ ਗਈ ਆ। ਭਗਤ ਜੀ ਨੇ ਦੁਬਾਰਾ ਪੁੱਛਿਆ, ਭਾਈ ਤੈਨੂੰ ਸਮਝ ਲੱਗ ਗਈ ਵੀ ਨਹੀਂ ਤਾਂ ਮੈਂ ਇਹਨੂੰ ਖੋਲ੍ਹ ਕੇ ਤੈਨੂੰ ਦੱਸ ਦਿੰਦਾ ਗੱਲ ਨੂੰ। ਆਖਿਆ ਨਹੀਂ ਨਹੀਂ ਜੀ ਸਮਝ ਲੱਗ ਗਈ, ਸਮਝ ਲੱਗ ਗਈ। ਇਹ ਕਹਿ ਕੇ ਆਪਦੇ ਘਰੇ ਆ ਗਿਆ। ਆਪਦੀ ਘਰ ਵਾਲੀ ਨੂੰ ਆਵਾਜ਼ ਮਾਰੀ ਆ, ਉਹ ਆ ਗਈ ਆ। ਉਹ ਪਹਿਲਾਂ ਹੀ ਕੰਮ ਧੰਦੇ ਕਰ ਰਹੀ ਸੀ। ਇਹਨੇ ਆਖਿਆ ਦੇਸੀ ਘਿਓ ਲਿਆ। ਦੇਸੀ ਘਿਓ ਵੀ ਲੈ ਆਈ ਆ। ਦੇਖੋ ਜੀ ਦੇਸੀ ਘਿਓ ਤਾਂ ਲੈ ਆਂਦਾ, ਹੁਣ ਆਖਿਆ ਕਬਰਸਤਾਨ ਵਿੱਚ ਜਾ ਕੇ ਮਿੱਟੀ ਪੱਟ ਕੇ ਲਿਆ। ਉਹਨੇ ਸੋਚਿਆ ਵੀ ਇਹ ਕਮਲਾ ਹੋ ਗਿਆ, ਝੱਲਾ ਹੋ ਗਿਆ, ਵੀ ਚੱਲ ਦੇਸੀ ਘਿਓ ਤਾਂ ਠੀਕ ਆ, ਕਬਰਸਤਾਨ ਦੀ ਮਿੱਟੀ ਉਹ ਲੈ ਆਈ ਆ ਕਿਵੇਂ ਨਾ ਕਿਵੇਂ। ਜਦੋਂ ਆਈ ਆ ਤੇ ਆਖਿਆ ਆਹ ਦੇਸੀ ਘਿਓ ਚੱਕ ਕੇ ਮਿੱਟੀ 'ਚ ਪਾ ਦੇ ਤੇ ਇਹਨੂੰ ਗੁੰਨ ਦੇ। ਇੰਨਾ ਭਾਵ ਕਿ ਉਹਨੂੰ ਗੁੱਸਾ ਲੱਗਾ ਵੀ ਹੁਣ ਤਾਂ ਮੈਨੂੰ ਯਕੀਨ ਹੋ ਗਿਆ ਵੀ ਤੂੰ ਕਮਲਾ ਹੋ ਗਿਆ, ਝੱਲਾ ਦੀਵਾਨਾ ਹੋ ਗਿਆ। ਉਹਨੇ ਰੌਲਾ ਪਾਇਆ, ਰੌਲਾ ਇੰਨਾ ਪਾਇਆ ਆਂਢ ਗੁਆਂਢ ਦੇ ਲੋਕ ਇਕੱਠੇ ਹੋ ਗਏ। ਆਂਢੀਆਂ ਗੁਆਂਢੀਆਂ ਨੂੰ ਕਹਿਣ ਲੱਗੀ ਇਹ ਕਮਲਾ ਹੋ ਗਿਆ, ਝੱਲਾ ਹੋ ਗਿਆ, ਮੈਥੋਂ ਦੇਖੋ ਕਿਹੜੇ ਕੰਮ ਕਰਾਈ ਜਾਂਦਾ। ਦੇਸੀ ਘਿਓ ਹੀ ਬੱਚਿਆਂ ਨੂੰ ਦੇਵਾਂਗੇ, ਇਹਦੇ ਨਾਲ ਹੋਰ ਪਦਾਰਥ ਬਣਾ ਕੇ ਛਕਾਂਗੇ, ਕਿਹੜੇ ਕੰਮ ਤੂੰ ਮੈਥੋਂ ਕਰਵਾ ਰਿਹਾ। ਉਹਨਾਂ ਨੂੰ ਵੀ ਲੱਗਾ ਵੀ ਇਹ ਕਮਲਾ ਹੋ ਗਿਆ ਸੱਚਮੁੱਚ। ਫਿਰ ਉਹ ਕਹਿਣ ਲੱਗਾ ਨਹੀਂ ਭਾਈ ਮੈਂ ਕਮਲਾ ਨਹੀਂ, ਇਹ ਭਗਤ ਕਬੀਰ ਜੀ ਕੋਲ ਮੈਂ ਵੇਖ ਕੇ ਆਇਆ। ਇੰਨਾ ਰੌਲਾ ਪੈਂਦਾ ਜਾਣ ਕੇ ਭਗਤ ਜੀ ਆਪ ਉੱਥੇ ਆ ਗਏ। ਜਾਣੀ ਜਾਣ ਸੀਗੇ, ਅੰਤਰਜਾਮੀ ਸੀ। ਪੁੱਛਿਆ ਭਾਈ ਕੀ ਗੱਲ ਹੋ ਗਈ ਆ? ਸਾਰੀ ਗੱਲ ਦੱਸੀ ਆ। ਭਗਤ ਜੀ ਕਹਿੰਦੇ ਭਾਈ ਮੈਂ ਤੈਨੂੰ ਸਮਝਾਉਣਾ ਸੀ, ਤੂੰ ਬੜਾ ਕਾਹਲਾ ਪੈ ਗਿਆ। ਆਖਿਆ ਮੈਨੂੰ ਸਮਝ ਲੱਗ ਗਈ, ਸਮਝ ਲੱਗ ਗਈ। ਇਵੇਂ ਤਾਂ ਘਰ ਵਿੱਚ ਸ਼ਾਂਤੀ ਨਹੀਂ ਆਈ, ਤੇਰੇ ਤਾਂ ਹੋਰ ਕਲੇਸ਼ ਪੈਣਾ ਸ਼ੁਰੂ ਹੋ ਗਿਆ। ਮੈਂ ਤੈਨੂੰ ਇਹ ਦੱਸਣਾ ਚਾਹੁੰਦਾ ਸੀ ਵੀ ਮੀਆਂ ਬੀਬੀ ਜਿਹੜੇ ਹੁੰਦੇ ਆ, pati patni, ਇਹ ਦੰਪਤੀ ਜਿਹੜੇ ਹੁੰਦੇ ਆ, ਇਹ ਪਰਿਵਾਰਕ ਜੀਵਨ ਇਉਂ ਵਧੀਆ ਚੱਲਦਾ ਵੀ ਜੇ ਇੱਕ ਕਹੇ ਦੂਜਾ ਉਹਦੀ ਗੱਲ ਨੂੰ ਲੱਦੇ ਨਾ, ਉਹਨੂੰ ਸ਼ਾਂਤੀ ਨਾਲ ਕਰ ਦੇਵੇ। ਦੂਜਾ ਕਹੇ ਤੇ ਪਹਿਲਾ ਜਿਹੜਾ ਉਹਦੀ ਗੱਲ ਨੂੰ ਮੰਨ ਲਵੇ। ਮਿਠਾਸ ਹੋਵੇ ਬੋਲਾਂ ਵਿੱਚ, ਸ਼ਬਦਾਂ ਦੇ ਜਾਦੂ ਕੰਮ ਕਰਦੇ ਆ। ਭਗਤ ਜੀ ਕਹਿੰਦੇ ਮਿਠਾਸ ਨਾਲ ਆਪਾਂ ਕੋਈ ਵੀ ਕੰਮ ਕਰਵਾ ਸਕਦੇ ਹਾਂ ਮਿੱਠਾ ਬੋਲ ਕੇ। ਕੌੜਾ ਬੋਲ ਦਈਏ ਕੋਈ ਵੀ ਆਪਣਾ ਕੰਮ ਨਹੀਂ ਕਰੇਗਾ। ਤੁਸੀਂ ਦੇਖਿਆ ਨਹੀਂ, ਸਮਝਿਆ ਨਹੀਂ ਪੂਰਨ ਰੂਪ, ਕਾਹਲੀ ਕੀਤੀ ਆ। ਇਹਦੇ ਨਾਲ ਵੀ ਜਿਹੜੇ ਕੰਮ ਆ ਕਾਹਲੀ 'ਚ ਕੀਤੇ ਵਾਰ-ਵਾਰ ਕਰਨੇ ਪੈਂਦੇ ਆ।
ਇਸ ਕਰਕੇ ਨਾ ਤੁਹਾਨੂੰ ਇਹ ਚੀਜ਼ਾਂ ਨੂੰ ਸਿੱਖਣ ਦੀ ਵਧੇਰੇ ਲੋੜ ਆ ਵੀ ਘਰ ਵਿੱਚ ਇੱਕ ਕਹੇ, ਜੇ ਇੱਕ ਗੁੱਸੇ 'ਚ ਤਲਖੀ 'ਚ ਵੀ ਬੋਲ ਰਿਹਾ, ਦੂਜਾ ਚੁੱਪਚਾਪ ਸੁਣਦਾ ਰਹੇ, ਉਹ ਚੁੱਪ ਦੇ ਵਿੱਚੋਂ ਹੀ ਉਹਨੂੰ ਸੁੱਖ ਮਿਲ ਜਾਵੇਗਾ। ਜੇ ਦੋਨੋਂ ਜਾਣੇ ਬੋਲਣ ਲੱਗ ਜਾਣਗੇ ਫਿਰ ਤਾਂ ਕਲੇਸ਼ ਹੋਣਾ ਹੀ ਆ। ਤੇ ਭਾਈ ਤੂੰ ਇਹ ਨਹੀਂ ਵੇਖਿਆ ਵੀ ਉਹ ਕਹਿਣਾ ਮੰਨ ਰਹੇ ਹਨ, ਮਾਤਾ ਲੋਈ ਜੀ ਬਾਰੇ ਆਖਿਆ ਸੀ, ਤੂੰ ਇਹ ਨਹੀਂ ਆਖਿਆ, ਸਮਝਿਆ ਹੀ ਨਹੀਂ, ਇੱਥੇ ਆ ਕੇ ਤੂੰ ਸਿੱਧੇ ਕੰਮ ਕਹਿਣ ਲੱਗ ਗਿਆ, ਇਸ ਤਰ੍ਹਾਂ ਨਹੀਂ ਹੁੰਦਾ। ਇਹ ਗੱਲ ਦ੍ਰਿਸ਼ਟਾਂਤ ਤੈਨੂੰ ਦੇ ਕੇ ਸਮਝਾਇਆ, ਨਾ ਕੋਈ ਕਬਰਾਂ ਦੀ ਮਿੱਟੀ ਦੀ ਗੱਲ ਆ, ਨਾ ਦੇਸੀ ਘਿਓ ਮਿੱਟੀ 'ਚ ਪਾਉਣ ਦੀ ਗੱਲ ਆ, ਇਹ ਤਾਂ ਸਿਰਫ ਇੱਕ ਤੈਨੂੰ ਸਮਝਾਉਣ ਦਾ ਤਰੀਕਾ ਸੀ, ਤੂੰ ਸਮਝਿਆ ਨਹੀਂ। ਜੇ ਪੂਰਨ ਰੂਪ ਦੇ ਵਿੱਚ ਗੱਲ ਸਮਝੀ ਹੁੰਦੀ ਕਿ ਇਹ ਤਾਂ ਮੈਂ ਦ੍ਰਿਸ਼ਟਾਂਤ ਦੇ ਰਿਹਾ, ਫਿਰ ਕੋਈ ਮੁਸ਼ਕਲ ਨਹੀਂ ਸੀ ਆਉਣੀ। ਪਰ ਤੂੰ ਅੱਧੀ ਗੱਲ ਜਿਹੜੀ ਆ ਸੁਣ ਕੇ ਅੱਧੀ ਵਿੱਚੇ ਛੱਡ ਕੇ ਸਾਰਾ ਕੁਝ ਕਰਨਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਅਸੀਂ ਕਦੇ ਵੀ ਖੁਸ਼ੀਆਂ ਪ੍ਰਾਪਤ ਨਹੀਂ ਕਰ ਸਕਦੇ। ਤਾਂ ਸਾਧ ਸੰਗਤ ਜੀ, ਬਾਬਾ ਨੰਦ ਸਿੰਘ ਜੀ ਜਿਹੜੇ ਸੀਗੇ, ਉਹਨਾਂ ਨੇ ਉਸ ਵਕਤ ਫਿਰ ਸੰਗਤ ਨੂੰ ਵੀ ਸਮਝਾਇਆ ਸੀ, ਭਾਈ ਇਹ ਪਰਿਵਾਰਕ ਜੀਵਨ, ਇਹਦੇ ਵਿੱਚ ਜੇ ਰਹਿਣਾ ਹੈ, ਇਹਦੇ ਵਿੱਚ ਜੇ ਵਿਚਰਨਾ ਹੈ, ਤਾਂ ਇਉਂ ਰਹੀਦਾ ਜਿਉਂ ਮੁਰਗਾਬੀ, ਜਿਵੇਂ ਮੁਰਗਾਬੀ ਜਿਹੜੀ ਆ ਪਾਣੀ 'ਚ ਰਹਿੰਦੀ ਆ, ਖੰਭ ਨਹੀਂ ਭਿੱਜਣ ਦਿੰਦੀ, ਜਿਵੇਂ ਕਮਲ ਦਾ ਫੁੱਲ ਚਿੱਕੜ ਤੋਂ ਹੀ ਪੈਦਾ ਹੁੰਦਾ ਪਰ ਉੱਚਾ ਹੋ ਜਾਂਦਾ। ਗੁਰਮੁਖ ਪਿਆਰਿਓ, ਤੇ ਇੱਕ ਜਦੋਂ ਅਸੀਂ ਆਸ ਰੱਖ ਲੈਂਦੇ ਹਾਂ, ਉਦੋਂ ਕੀ ਹੁੰਦਾ ਵੀ ਅਸੀਂ ਨਿਰਾਸ਼ ਹੁੰਦੇ ਹਾਂ। ਆਸਾ ਵਿੱਚ ਅਤ ਦੁੱਖ ਘਣਾ, ਮਨਮੁਖ ਚਿੱਤ ਲਾਇਆ। ਜਦੋਂ ਆਪਾਂ ਆਸ ਲਾ ਲੈਂਦੇ ਹਾਂ ਵੀ ਆਹ ਬੰਦਾ ਮੇਰਾ ਸਵਾਰੂਗਾ, ਕੁਝ ਕਰੂਗਾ, ਵੀ ਜਾਂ ਮੈਂ ਇਹਦਾ ਸਵਾਰਿਆ ਇਹ ਮੇਰਾ ਸਵਾਰੂਗਾ, ਬਾਬਾ ਜੀ ਕਹਿੰਦੇ ਉਦੋਂ ਭਾਈ ਬਹੁਤ ਜ਼ਿਆਦਾ ਦੁੱਖ ਲੱਗਦਾ। ਇੱਕ ਆਸ ਰੱਖੀ ਦਾਤਿਆ ਮੈਂ ਤੇਰੀ, ਤੇਰੇ ਚਰਨਾਂ ਵਿੱਚ ਜ਼ਿੰਦਗੀ ਮੇਰੀ। ਤਾਂ ਕਿਸੇ ਹੋਰ ਦੀ ਆਸ ਬਾਬਾ ਜੀ ਕਹਿੰਦੇ ਆਪਾਂ ਰੱਖਦੇ ਕਿਉਂ ਆ, ਫਿਰ ਆਪਾਂ ਨਿਰਾਸ਼ ਹੁੰਦੇ ਹਾਂ। ਤਾਂ ਇਹ ਚੀਜ਼ਾਂ ਬਾਬਾ ਜੀ ਨੇ ਫਿਰ ਦੱਸੀਆਂ ਸੀ ਉੱਥੇ। ਤਾਂ ਮੇਰੇ ਕਹਿਣ ਦਾ ਭਾਵ ਇਹ ਆ ਵੀ ਭਗਤ ਬਣਨਾ ਬਹੁਤ ਔਖਾ। ਅਸੀਂ ਤਾਂ ਜਦੇ ਹੀ ਦੂਜੇ ਦੀ ਗੱਲ ਲੱਦ ਦਿੰਦੇ ਹਾਂ, ਉਹ ਮੂੰਹ ਦੇ ਵਿੱਚੋਂ ਕੋਈ ਬਚਨ ਕੱਢੇ, ਘਰ ਦੇ ਵਿੱਚ ਆਪਾਂ ਵੇਖਦੇ ਹੀ ਹਾਂ ਵੀ ਜਦੇ ਹੀ ਆਪਾਂ ਗੱਲ ਪਲਟ ਦਿੰਦੇ ਹਾਂ। ਇਹ ਹਉਮੈ ਹੀ ਆ, ਇਹ ਹੰਕਾਰ ਹੀ ਆ। ਇਸ ਕਰਕੇ ਭਾਈ ਇਹ ਜੇ ਪਰਿਵਾਰਕ ਸੁੱਖ ਅਸੀਂ ਲੈਣਾ ਚਾਹੁੰਦੇ ਹਾਂ ਤਾਂ ਉਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਆ। ਦੇਖੋ ਜੀ, ਸਾਡੇ ਵਿੱਚ ਬਹੁਤ ਲੋਕ ਆ ਜਿਹੜੇ ਕੁਝ ਅਸੀਂ ਕਰਦੇ ਹਾਂ, ਅਜਿਹਾ ਕਰਦੇ ਹਾਂ, ਪਰ ਅਸੀਂ ਆਪਣੇ ਕਾਰਜਾਂ ਪ੍ਰਤੀ ਸੁਚੇਤ ਨਹੀਂ ਹੁੰਦੇ। ਕਈ ਵਾਰੀ ਕੀ ਹੁੰਦਾ ਵੀ ਸਾਡੇ ਜਿਹੜੇ ਬਹੁਤ ਸਾਰੇ ਕੰਮ ਆ ਉਹ ਸਹਿਜੇ ਹੀ ਹੋ ਜਾਂਦੇ ਆ। ਕਈ ਵਾਰੀ ਆਦਤ ਪੱਕ ਜਾਂਦੀ ਆ, ਆਪਣੀ ਬੋਲੀ ਉੱਦਾਂ ਖਰਬੀ ਬੋਲੀ ਹੋ ਜਾਂਦੀ ਆ, ਆਪਾਂ ਬੋਲਦੇ ਰਹਿੰਦੇ ਹਾਂ, ਹੌਲੀ ਹੌਲੀ ਆਦਤ ਪੱਕ ਜਾਂਦੀ, ਮੁੜ ਕੇ ਨਾ ਸੁਧਾਰੀ ਨਹੀਂ ਜਾਂਦੀ। ਸਭ ਤੋਂ ਚੰਗੀ ਗੱਲ ਤਾਂ ਇਹ ਆ ਵੀ ਤੁਸੀਂ ਆਦਤ ਨੂੰ ਵਿਗੜਨ ਹੀ ਨਾ ਦਿਓ, ਆਦਤ ਨੂੰ ਪੱਕਣ ਹੀ ਨਾ ਦਿਓ, ਮਾੜੀ ਆਦਤ ਨੂੰ। ਚੰਗੀਆਂ ਆਦਤਾਂ ਪਕਾ ਲਓ, ਚੰਗੀਆਂ ਆਦਤਾਂ ਪੱਕ ਜਾਣਗੀਆਂ, ਜ਼ਿੰਦਗੀ ਵੀ ਵਧੀਆ ਹੋ ਜਾਏਗੀ। ਗੁਰਮੁਖੋ, ਇਹ ਚੀਜ਼ਾਂ ਸਾਰੀਆਂ ਆਪਾਂ ਵੇਖਦੇ ਹਾਂ ਆਸੇ ਪਾਸੇ ਹੋ ਰਹੀਆਂ।
ਜੋ ਭਗਤ ਕਬੀਰ ਸਾਹਿਬ ਜੀ ਨੇ ਕੀਤਾ ਉਹਨੂੰ ਆਪਾਂ ਜਾਣਦੇ ਹੀ ਹਾਂ, ਇਤਿਹਾਸ ਸਾਰਾ ਗਵਾਹ ਹੈ, ਉਹਨਾਂ ਦੀਆਂ ਜਨਮ ਸਾਖੀਆਂ ਵੀ ਹਨ, ਕਿਸ ਤਰ੍ਹਾਂ ਉਹ ਕੱਪੜਾ ਬੁਣਦੇ ਸੀ। ਦੇਖੋ ਪ੍ਰੀਤ ਕਿੰਨੀ ਸੀ, ਪਿਆਰ ਕਿੰਨਾ ਸੀ ਵਾਹਿਗੁਰੂ ਪਰਮੇਸ਼ਰ ਦੇ ਨਾਲ। ਦੇਖੋ ਕੱਪੜਾ ਬੁਣਦੇ ਬੁਣਦੇ ਰੱਬ ਨੂੰ ਯਾਦ ਕਰਦੇ ਆ। ਪਰ ਆਪਾਂ ਕਿਹੜੇ ਲੋਕ ਆ? ਉਹ ਲੋਕ ਆ ਜਿਹੜੇ ਸਭ ਕੁਝ ਲੈ ਕੇ ਵੀ 10 ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੇ। ਰੱਬ ਤੋਂ 10 ਚੀਜ਼ਾਂ ਲੈ ਕੇ ਮੁੱਕਰ ਜਾਂਦੇ ਆ, ਵਾਹਿਗੁਰੂ ਪਰਮੇਸ਼ਰ ਦਾ ਸ਼ੁਕਰਾਨਾ ਨਹੀਂ ਕਰਦੇ। ਅਸਲ ਗੱਲ ਹੀ ਸਾਰੀ ਸ਼ੁਕਰਾਨੇ ਤੋਂ ਹੀ ਸ਼ੁਰੂ ਹੁੰਦੀ ਜ਼ਿੰਦਗੀ। ਜਿਹੜੇ ਸ਼ੁਕਰਾਨਾ ਕਰਦੇ ਉਹਨਾਂ ਦੇ ਘਰ ਵਿੱਚ ਕਲੇਸ਼ ਨਹੀਂ। ਨਹੀਂ ਆਪਾਂ ਇੱਕ ਦੂਜੇ 'ਤੇ ਇਲਜ਼ਾਮ ਲਾਉਂਦੇ ਹਾਂ। ਬੰਦੇ ਦੀ ਇੱਕ ਆਦਤ ਆ, ਉਹ ਮੈਂ ਤੁਹਾਨੂੰ ਦੱਸਦਾ ਵੀ ਬੁਰੀ ਆਦਤ ਇਹ ਆ ਵੀ ਗਲਤੀ ਆਪਣੀ, ਦੋਸ਼ ਦੂਜਿਆਂ ਦੇ ਸਿਰ ਮੜ੍ਹ ਦੇਣਾ। ਬਹੁਤ ਲੋਕਾਂ ਨੂੰ ਘਰਾਂ ਦੀ ਕਹਾਣੀ ਆ, ਇਹ ਇਕੱਲੇ ਇੱਕ ਘਰ ਦੀ ਕਹਾਣੀ ਨਹੀਂ ਜੋ ਮੈਂ ਕਹਿ ਰਿਹਾ, ਕਈ ਘਰਾਂ ਦੀ ਕਹਾਣੀ ਆ ਇਹ। ਇਹ ਹੁੰਦਾ ਹੀ ਆ। ਦੇਖੋ ਜੀ, ਆਪਾਂ ਨਾ ਕਈ ਵਾਰੀ ਸ਼ਿਕਵਿਆਂ ਵਿੱਚ ਇੰਨੀ ਜ਼ਿੰਦਗੀ ਜਿਉਂਦੇ ਹਾਂ ਵੀ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਦੇਖੋ ਵੀ ਅਸੀਂ ਰੱਬ ਦਾ ਸ਼ੁਕਰ ਹੀ ਨਹੀਂ ਕਰਦੇ, ਸਭ ਕੁਝ ਉਹਨੇ ਸਾਨੂੰ ਦਿੱਤਾ ਹੈ, ਪਰ ਅਸੀਂ ਲੈ ਲੈ ਕੇ ਮੁੱਕਰ ਹੀ ਜਾਂਦੇ ਹਾਂ। ਕੇਤੇ ਲੈ ਲੈ ਮੁੱਕਰ ਪਾਹੇ। ਅਤੇ ਇਹ ਜਪਜੀ ਸਾਹਿਬ ਦੀ ਬਾਣੀ ਸਮਝਾਉਂਦੀ ਹੈ ਵੀ ਇੱਕ ਬੰਦੇ ਦੀ ਗੱਲ ਨਹੀਂ, ਇੱਕ ਬੰਦੇ ਦੀ ਗੱਲ ਨਹੀਂ, ਇਹ ਕਈ ਬੰਦਿਆਂ ਦੀ ਗੱਲ ਆ, ਕੇਤੇ ਆ, ਕਈ ਆ। ਅਤੇ ਇੱਕ ਛੋਟੀ ਜਿਹੀ ਗਾਥਾ ਹੈ ਗੁਰਮੁਖ ਪਿਆਰਿਓ, ਉਹ ਵੀ ਆਪ ਸਰਵਣ ਕਰੋ, ਕਿਉਂਕਿ ਇਹਦੇ ਨਾਲ ਕੀ ਹੁੰਦਾ ਵੀ ਸਾਨੂੰ ਪਤਾ ਲੱਗ ਜਾਂਦਾ ਹੈ ਵੀ ਕਈ ਚੀਜ਼ ਜਿਹੜੀ ਆ ਦ੍ਰਿਸ਼ਟਾਂਤ ਦੁਆਰਾ ਸਮਝ ਆਉਂਦੀ ਆ, ਸਾਨੂੰ ਗੁਰਬਾਣੀ ਵੀ ਸਮਝਾਉਂਦੀ ਆ। ਜੈਸਾ ਸੁਪਨਾ ਰੈਨ ਕਾ ਤੈਸਾ ਇਹੋ ਸੰਸਾਰ। ਪਰ ਅਸੀਂ ਉਲਟ ਚੀਜ਼ਾਂ ਨੂੰ ਜਿਹੜਾ ਹੈ ਕਰਕੇ ਵੇਖਦੇ ਹਾਂ, ਮਿੱਠੀਆਂ ਚੀਜ਼ਾਂ ਨੂੰ ਕੌੜੀਆਂ, ਕੌੜੀਆਂ ਚੀਜ਼ਾਂ ਨੂੰ ਮਿੱਠਾ ਕਹੀ ਜਾਂਦੇ ਹਾਂ, ਗਲਤੀ ਆਪਦੀ ਦੋਸ਼ ਦੂਜਿਆਂ ਸਿਰ ਮੜ੍ਹੀ ਜਾਂਦੇ ਹਾਂ। ਤਾਂ ਉਹ ਇੱਕ ਛੋਟੀ ਜਿਹੀ ਗਾਥਾ ਆਪਾਂ ਸਰਵਣ ਕਰੀਏ। ਦੇਖੋ, ਕੋਈ ਬੜਾ ਸਿਆਣਾ ਸੂਝਵਾਨ ਬੰਦਾ ਸੀ, ਕਿਸੇ ਬਾਦਸ਼ਾਹ ਨੇ ਉਹਨੂੰ ਆਖਿਆ ਕਿ ਇਉਂ ਕਰ, ਸੁੰਘੇ ਤੋਂ ਬਿਨਾਂ ਅਸਲੀ ਫੁੱਲ ਤੇ ਨਕਲੀ ਫੁੱਲ ਇਹਨਾਂ ਦੀ ਪਛਾਣ ਕਰ, ਸੁੰਘਣਾ ਨਹੀਂ, ਦੂਰ ਤੋਂ ਦੇਖਣੇ ਆ। ਸੁਲੇਮਾਨ ਸੀ ਉਹ ਵਿਅਕਤੀ ਦਾ ਨਾਂ। ਉਹਨੇ ਕੀ ਕੀਤਾ, ਬਾਰੀ ਖੋਲ੍ਹਤੀ, ਦਰਵਾਜ਼ੇ ਖੋਲ੍ਹ ਦਿੱਤੇ ਜਿਹੜੇ ਬੰਦ ਸਨ। ਸ਼ਹਿਦ ਦੀਆਂ ਮੱਖੀਆਂ ਦੇ ਵਿਹਾਰ ਤੋਂ ਪਤਾ ਲੱਗਾ ਅਸਲੀ ਕਿਹੜੇ ਆ ਤੇ ਨਕਲੀ ਕਿਹੜੇ ਆ। ਇਵੇਂ ਨਾ ਜਦੋਂ ਬੰਦੇ ਦੇ ਦਿਲ ਦਿਮਾਗ ਦੀਆਂ ਬਾਰੀਆਂ ਖੁੱਲ੍ਹ ਜਾਂਦੀਆਂ ਨੇ, ਅਸਲੀ ਨਕਲੀ, ਮੁੱਲਵਾਨ, ਨਿਗੁਣੇ ਵਿਚਾਰ ਦਾ ਫਰਕ ਪਤਾ ਲੱਗ ਜਾਂਦਾ। ਮਹੱਤਵਪੂਰਨ ਜਿਹੜੇ ਕਾਰਜ ਆ ਕੀ ਹੁੰਦੇ ਆ, ਦਿਲ ਦਿਮਾਗ ਦੀਆਂ ਬਾਰੀਆਂ ਨੂੰ ਖੋਲ੍ਹਣਾ ਤੇ ਖੁੱਲ੍ਹਾ ਰੱਖਣਾ ਹੁੰਦਾ। ਤੇ ਇਹ ਚੀਜ਼ਾਂ ਜਿਹੜੀਆਂ ਖੁੱਲ੍ਹਣਗੀਆਂ ਕਿਵੇਂ, ਜਦੋਂ ਆਪਾਂ ਸਾਧ ਸੰਗਤ ਵਿੱਚ ਆਵਾਂਗੇ।
ਤਾਂ ਇਹ ਜਿਹੜੇ ਦਰਵਾਜ਼ੇ ਆ ਹਜੇ ਬੰਦ ਪਏ ਆ ਗਿਆਨ ਦੇ, ਖੋਲ੍ਹਾਂਗੇ ਤੇ ਕੁਝ ਸਾਨੂੰ ਮਿਲੇਗਾ। ਮੇਰੇ ਕਹਿਣ ਦਾ ਭਾਵ ਦ੍ਰਿਸ਼ਟਾਂਤ ਤਾਂ ਮੈਂ ਤੁਹਾਨੂੰ ਤਾਂ ਦੇ ਰਿਹਾ ਕਿਉਂਕਿ ਕਹਿਣ ਨੂੰ ਬੜਾ ਕੁਝ ਹੁੰਦਾ, ਪਰ ਗੱਲ ਤਾਂ ਇਹ ਗੱਲ 'ਤੇ ਨਿਰਭਰ ਆ ਵੀ ਅਸੀਂ ਮੰਨਦੇ ਕਿੰਨਾ ਕੁ। ਸੁਣਦੇ ਅਸੀਂ ਬਹੁਤ ਆ, ਪਰ ਮੰਨਦੇ ਕਿੰਨਾ, ਇਹਦੇ ਨਾਲ ਸਾਡੀ ਜ਼ਿੰਦਗੀ ਵਿੱਚ ਫਰਕ ਪੈਣਾ। ਅਸੀਂ ਸਾਰੇ ਸਫਲ ਹੋਣ ਯੋਗ ਹੁੰਦੇ ਹਾਂ, ਪਰ ਸਫਲ ਹੋਵਾਂਗੇ ਤਦ ਜੇ ਮਿਹਨਤ ਕਰਾਂਗੇ। ਦੇਖੋ, ਬੰਦਾ ਕੋਈ ਵੀ ਹੋਵੇ ਜ਼ਿੰਦਗੀ ਵਿੱਚ ਮਿਹਨਤ ਕਰੇ, ਕਈ ਵਾਰੀ ਐਵੇਂ ਹੁੰਦਾ ਮਿਹਨਤ ਦਾ ਫਲ ਆਪਾਂ ਕਹਿੰਦੇ ਮੈਨੂੰ ਓਨਾ ਨਹੀਂ ਮਿਲਿਆ ਜਿੰਨਾ ਮਿਲਣਾ ਚਾਹੀਦਾ, ਪਰ ਫਿਰ ਵੀ ਮਿਹਨਤ ਛੱਡਣੀ ਨਹੀਂ ਚਾਹੀਦੀ, ਕਿਉਂਕਿ ਕੁਝ ਨਾ ਕੁਝ ਤਾਂ ਮਿਲਿਆ। ਜੇ ਮਿਹਨਤ ਕਰਨੀ ਛੱਡ ਦਿੱਤੀ ਸਭ ਕੁਝ ਹੀ ਗਵਾ ਲਵਾਂਗੇ। ਤਾਂ ਇਹ ਚੀਜ਼ਾਂ ਜਿਹੜੀਆਂ ਸਾਡੇ ਆਸੇ-ਪਾਸੇ ਹੋ ਰਹੀਆਂ, ਘਰ ਦੇ ਵਿੱਚ ਕਲੇਸ਼, ਬਿਮਾਰੀਆਂ, ਤਾਂ ਇਹ ਜੋ ਹੈ ਉਹ ਸਾਡੇ ਬਹੁਤੇ ਕਰਮਾਂ ਕਰਕੇ ਹੀ ਹੈ। ਬਹੁਤੇ ਕਰਮ ਹੀ ਸਾਡੇ ਤੋਂ ਮਾੜੇ ਹੋ ਜਾਂਦੇ ਆ। ਕਈਆਂ ਨੂੰ ਜੀਭ ਦੀ ਸਦਵਰਤੋਂ ਹੀ ਨਹੀਂ ਕਰਨੀ ਆਉਂਦੀ। ਦੇਖੋ, ਕੁਝ ਲੋਕ ਆ ਜਿਹੜੇ ਕਹਿ ਦਿੰਦੇ ਆ ਪੈਸਾ ਹੀ ਸਭ ਕੁਝ ਆ, ਪੈਸੇ ਨਾਲ ਕੋਈ ਵੀ ਚੀਜ਼ ਖਰੀਦੀ ਜਾ ਸਕਦੀ ਆ। ਇਹ ਉਹੀ ਲੋਕ ਹੁੰਦੇ ਆ ਜਿਹੜੇ ਆਪ ਪੈਸੇ ਦੀ ਖਾਤਰ ਸਭ ਕੁਝ ਕਰਨ ਨੂੰ ਤਿਆਰ ਹੁੰਦੇ ਆ। ਇਹਨਾਂ ਦੇ ਪਿੱਛੇ ਤੁਸੀਂ ਨਹੀਂ ਲੱਗਣਾ। ਤਾਂ ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਕਹੂੰਗਾ ਇੱਕ ਗੱਲ। ਦੇਖੋ ਜੀ, ਦੁਨੀਆ ਵਿੱਚ ਜੋ ਜੋ ਆਪਾਂ ਵੇਖਦੇ ਹਾਂ ਸਾਡੇ ਆਸੇ-ਪਾਸੇ ਹੋ ਰਿਹਾ, ਇਹ ਨਾਮ ਤੋਂ ਬਿਨਾਂ ਸਾਰੇ ਕੂੜ ਹੀ ਆ। ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ, ਇਹ ਹੋਛੀਆਂ ਗੱਲਾਂ ਕਰੀ ਜਾਂਦੇ ਆ। ਪਰ ਆਪਾਂ ਨੂੰ ਜਿਵੇਂ ਭਗਤ ਕਬੀਰ ਜੀ ਨੇ ਆਖਿਆ, ਭਾਈ ਤੁਸੀਂ ਇਹ ਤਾਂ ਦੇਖ ਲਿਆ ਵੀ ਮਾਤਾ ਲੋਈ ਜੀ ਜਿਹੜੇ ਹਨ ਤੇ ਉਹ ਕੀ ਕਰਦੇ ਆ, ਕਬਰਿਸਤਾਨ ਤੋਂ ਮਿੱਟੀ ਵੀ ਲਿਆਉਂਦੇ ਆ, ਵਿੱਚ ਘਿਓ ਪਾ ਕੇ ਉਹਨੂੰ ਗੁੰਨਦੇ ਆ, ਪੇੜੇ ਵੀ ਬਣਾ ਦਿੰਦੇ ਆ, ਪਰ ਤੁਸੀਂ ਇਹ ਗੱਲ ਨਹੀਂ ਦੇਖੀ ਵੀ ਉਹ ਮੇਰਾ ਬਚਨ ਮੰਨ ਰਹੇ। ਜੇ ਆਪਾਂ ਇੱਕ ਦੂਜੇ ਦਾ ਬਚਨ ਮੰਨਣ ਲੱਗ ਜਾਈਏ, ਪਰ ਉਹ ਗੱਲ ਇਹ ਆ ਵੀ ਉਹਦੇ ਵਿੱਚ ਬਚਨਾਂ ਵਿੱਚ ਇਹ ਹੋਵੇ ਵੀ ਮਾੜੀ ਚੀਜ਼ ਨਾ ਕਰਨ ਲਈ ਆਪਾਂ ਕਹੀਏ, ਚੰਗਾ ਹੀ ਕਹੀਏ। ਜਿੱਥੇ ਜਾਏ ਬਹੀਏ ਭਲਾ ਕਹੀਏ, ਭਲੇ ਕੰਮ ਕਰਨ ਨੂੰ ਕਹੀਏ। ਜਦੋਂ ਆਪਾਂ ਐਵੇਂ ਕਰਾਂਗੇ, ਉਹ ਸਾਡਾ ਮੰਨੇਗਾ, ਅਸੀਂ ਉਹਦੀ ਮੰਨਾਂਗੇ, ਪਰਿਵਾਰ ਵਿੱਚ ਕਲੇਸ਼ ਨਹੀਂ ਪਵੇਗਾ। ਇਹ ਹਲੀਮੀ ਹੁੰਦੀ ਆ। ਇਹ pati patni ਹੁੰਦੇ ਆ ਰਿਸ਼ਤਾ ਵੀ ਜਦੋਂ ਇੱਕ ਡਿੱਗ ਪਵੇ ਦੂਜਾ ਉਹਨੂੰ ਉਠਾ ਦੇਵੇ, ਹੌਸਲਾ ਦੇਵੇ। ਇਸ ਕਰਕੇ ਕਹਿਣ ਦਾ ਭਾਵ ਇਹ ਆ ਵੀ ਦੂਜਾ ਡਿੱਗ ਪਵੇ ਤੇ ਪਹਿਲੇ ਵਾਲਾ ਉਹਨੂੰ ਉਠਾ ਦੇਵੇ, ਇਹੀ ਤਾਂ ਪ੍ਰਾਪਤੀ ਹੁੰਦੀ ਆ। ਕਈ ਵਾਰੀ ਕੀ ਹੁੰਦਾ, ਅਸੀਂ ਬਹੁਤਾ ਚਲਾਕ ਬਣਨ ਦਾ ਯਤਨ ਕਰਦੇ ਹਾਂ, ਉਹਦੇ ਨਾਲ ਹੁੰਦਾ ਕੀ ਆ, ਨਫ਼ਰਤ ਹੀ ਪੈਦਾ ਹੁੰਦੀ ਆ। ਦੋਨਾਂ ਪਾਸਿਆਂ ਦੋਨਾਂ ਧਿਰਾਂ ਤੋਂ ਨਫ਼ਰਤ ਹੋਣ ਲੱਗ ਜਾਂਦੀ ਆ। ਤਾਂ ਇਹ ਚੀਜ਼ਾਂ ਫਿਰ ਸਾਰੀਆਂ ਆਪਾਂ ਆਸੇ-ਪਾਸੇ ਵੇਖਦੇ ਹਾਂ ਵੀ ਲੋਕ ਜਿਹੜੇ ਆ ਦੁੱਖਾਂ ਨਾਲ ਭਰੇ ਪਏ ਆ। ਨਾਨਕ ਦੁਖੀਆ ਸਭ ਸੰਸਾਰ, ਪਰ ਹਾਂ, ਇੰਨੀ ਕੁ ਗੱਲ ਆ ਵੀ ਕਿਸੇ ਦਾ ਦੁੱਖ ਦਾ ਕਾਰਨ ਕੋਈ ਆ, ਕਿਸੇ ਦੇ ਦੁੱਖ ਦਾ ਕਾਰਨ ਗਰੀਬੀ ਆ, ਕਿਸੇ ਦੇ ਦੁੱਖ ਦਾ ਕਾਰਨ ਸਰੀਰਕ ਤੰਦਰੁਸਤੀ ਉਹਨੂੰ ਨਹੀਂ ਮਿਲ ਰਹੀ, ਉਹ ਰੋਗ ਲੱਗਾ ਹੋਇਆ, ਉਹਦੇ ਕਰਕੇ ਉਹ ਦੁਖੀ ਆ। ਕਿਸੇ ਦਾ ਜਿਹੜਾ ਕਾਰਨ ਆ ਦੁਖੀ ਹੋਣ ਦਾ, ਉਹ ਇਹ ਆ ਵੀ ਉਹਦਾ ਮਨ ਨਹੀਂ ਟਿਕਦਾ। ਤਾਂ ਵੱਖਰੀ ਵੱਖਰੀਆਂ ਇਹ ਚੀਜ਼ਾਂ ਵਾ। ਦੇਖੋ, ਪੈਸੇ ਦੇ ਨਾਲ ਮਕਾਨ ਉਸਾਰਿਆ ਖਰੀਦਿਆ ਜਾ ਸਕਦਾ, ਪੈਸਾ ਹੋਵੇ, ਪਰ ਘਰ ਨਹੀਂ। ਮਹਿੰਗੀ ਘੜੀ ਖਰੀਦੀ ਜਾ ਸਕਦੀ ਆ, ਕੀਮਤੀ ਵਕਤ ਨਹੀਂ। ਇਹਦੇ ਨਾਲ ਉੱਚਾ ਅਹੁਦਾ ਪ੍ਰਾਪਤ ਕੀਤਾ ਜਾ ਸਕਦਾ, ਸਤਿਕਾਰ ਨਹੀਂ। ਇਹਦੇ ਨਾਲ ਦਵਾਈਆਂ ਖਰੀਦੀਆਂ ਜਾ ਸਕਦੀਆਂ, ਸਿਹਤ ਨਹੀਂ। ਕਿਤਾਬਾਂ ਖਰੀਦੀਆਂ ਜਾ ਸਕਦੀਆਂ, ਪੈਸੇ ਨਾਲ ਗਿਆਨ ਨਹੀਂ। ਇਸ ਕਰਕੇ ਇਹਦੇ ਨਾਲ ਗੱਦੇ ਖਰੀਦੇ ਜਾ ਸਕਦੇ ਆ, ਪਰ ਨੀਂਦ ਨਹੀਂ। ਇਹਦੇ ਨਾਲ ਖੂਨ ਵੀ ਖਰੀਦਿਆ ਜਾ ਸਕਦਾ, ਜ਼ਿੰਦਗੀ ਨਹੀਂ। ਯਾਦ ਰੱਖਿਓ, ਇਹਦੇ ਨਾਲ ਜਿਹੜੀਆਂ ਚੀਜ਼ਾਂ ਹਨ, ਇਹਨਾਂ ਨਾਲ ਬੰਦੇ ਨੂੰ ਤਸੱਲੀ, ਖੁਸ਼ੀ ਕਈ ਵਾਰੀ ਜਿਹੜੀ ਆ ਮਿਲਦੀ। ਆਪਾਂ ਕਹਿ ਦਿੰਦੇ ਆ ਵੀ ਉਹ ਖੁਸ਼ੀ ਮੈਨੂੰ ਮਿਲੀ, ਉਹ ਤਸੱਲੀ ਮੈਨੂੰ ਮਿਲੀ। ਅਸਲ ਵਿੱਚ ਇਹ ਚੀਜ਼ਾਂ ਉਹੀ ਆ ਜਿਹੜੀਆਂ ਕਿਤੇ ਵਿਕਦੀਆਂ ਹੀ ਨਹੀਂ। ਜਿਹੜੀਆਂ ਵਿਕਣ ਵਾਲੀਆਂ ਚੀਜ਼ਾਂ ਹਨ, ਉਹ ਕੇਵਲ ਤੇ ਕੇਵਲ ਖਰੀਦੀਆਂ ਹੀ ਜਾ ਸਕਦੀਆਂ। ਉਹਨਾਂ ਨਾਲ ਸਰੀਰਕ ਸੰਤੁਸ਼ਟੀ ਜਾਂ ਤਸੱਲੀ, ਖੁਸ਼ੀ, ਆਨੰਦ, ਇਹ ਚੀਜ਼ਾਂ ਨਹੀਂ ਮਿਲ ਸਕਦੀਆਂ, ਕਿਉਂਕਿ ਕਿਧਰੇ ਵੀ ਵਿਕਦੀਆਂ ਨਹੀਂ। ਹਾਂ, ਉਹ ਚੀਜ਼ਾਂ ਕਾਰਨ ਬਣ ਸਕਦੀਆਂ, ਪੌੜੀ ਬਣ ਸਕਦੀਆਂ। ਜਿਵੇਂ ਮੈਂ ਕਿਹਾ ਵੀ ਗੱਦੇ ਖਰੀਦੇ ਜਾ ਸਕਦੇ ਆ, ਪਰ ਨੀਂਦ ਨਹੀਂ। ਹੁਣ ਨੀਂਦ ਕਈਆਂ ਨੂੰ ਫੁੱਟਪਾਥ 'ਤੇ ਵੀ ਆ ਜਾਂਦੀ, ਕਈਆਂ ਨੂੰ ਮਹਿੰਗੇ ਮਹਿੰਗੇ ਗੱਦਿਆਂ 'ਤੇ ਵੀ ਨਹੀਂ ਆ ਰਹੀ। ਕਈਆਂ ਕੋਲ ਪੈਸਾ ਬਹੁਤ ਆ, ਖੂਨ ਖਰੀਦ ਲੈਂਦੇ ਆ, ਕਿਸੇ ਨੂੰ ਲੋੜ ਪੈਂਦੀ ਆ, ਪਰ ਜ਼ਿੰਦਗੀ ਨਹੀਂ ਬਚਦੀ। ਗੱਲ ਇਹ ਆ ਵੀ ਦਰਅਸਲ ਇਹ ਚੀਜ਼ਾਂ ਖੁਸ਼ੀ ਵਾਲੀਆਂ ਕਿਤੇ ਵਿਕਦੀਆਂ ਹੀ ਨਹੀਂ, ਜਿਹੜੀਆਂ ਅਸੀਂ ਅਜਾਈ ਗਵਾ ਰਹੇ ਹਾਂ। ਹੁਣ ਕੁਝ ਲੋਕ ਆ ਜਿਹੜੇ ਆਸੇ-ਪਾਸੇ ਸਾਡੇ ਝਗੜਦੇ ਰਹਿੰਦੇ ਆ, ਲੜਦੇ ਰਹਿੰਦੇ ਆ, ਉੱਥੇ ਜਾਣਾ ਵੀ ਕੋਈ ਪਸੰਦ ਨਹੀਂ ਕਰਦਾ। ਸਮਝਾ ਸਮਝਾ ਕਈ ਵਾਰ ਬਜ਼ੁਰਗ ਲੋਕ ਥੱਕ ਜਾਂਦੇ ਆ ਵੀ ਇੱਦਾਂ ਨਾ ਕਰੋ, ਨਾ ਕਰੋ, ਪਰ ਉਹ ਉਸੇ ਤਰ੍ਹਾਂ ਹੀ ਕਰਦੇ ਰਹਿੰਦੇ ਆ। ਤਾਂ ਇਹ ਜਿਵੇਂ ਭਗਤ ਕਬੀਰ ਜੀ ਨੇ ਆਖਿਆ, ਹਲੀਮੀ ਰੱਖਣੀ ਆ, ਇੱਕ ਕਹਿ ਦੇਵੇ ਤੇ ਉਹਨੂੰ ਸਹਿਣਾ ਸਿੱਖਣਾ। ਬਸ ਸਹਿਣਸ਼ੀਲਤਾ ਜਦੋਂ ਵੱਧ ਗਈ ਆ, ਉਦੋਂ ਘਰ ਵਸ ਜਾਣਗੇ। ਸਬਰ ਨਹੀਂ, ਸਹਿਣਸ਼ੀਲਤਾ ਨਹੀਂ, ਉਹ ਵਸਦੇ ਘਰ ਉੱਜੜ ਜਾਣਗੇ। ਇਹ ਨਾ ਪੁੱਛੋ ਐਵੇਂ ਕਿਉਂ ਹੁੰਦਾ, ਇਹ ਗੱਲ ਜਾਣੋ ਵੀ ਐਵੇਂ ਹੀ ਹੁੰਦਾ। ਇਹ ਹੁੰਦਾ ਕਿਵੇਂ? ਸਹਿਣਸ਼ੀਲਤਾ ਤੋਂ ਬਿਨਾਂ ਕੋਈ ਘਰ ਚੱਲ ਨਹੀਂ ਸਕਦਾ। ਹਾਂ, ਉਹ ਇੱਟਾਂ ਦਾ, ਗਾਰੇ ਦਾ, ਚੂਨੇ ਦਾ, ਸੀਮੈਂਟ ਦਾ ਸਿਰਫ ਤੇ ਸਿਰਫ ਮਕਾਨ ਹੋਵੇਗਾ। ਘਰ ਬਣਦਾ ਹੈ ਪਰਿਵਾਰ ਦੇ ਨਾਲ, ਘਰ ਬਣਦਾ ਹੈ ਪਿਆਰ ਦੇ ਨਾਲ, ਘਰ ਬਣਦਾ ਗੁਰਬਾਣੀ ਪੜ੍ਹਨ ਦੇ ਨਾਲ, ਘਰ ਬਣਦੇ ਆ ਭਾਈ ਸਿੱਖਿਆ 'ਤੇ ਚੱਲਣ ਨਾਲ, ਜੋ ਗੁਰੂ ਸਾਹਿਬ ਕਹਿੰਦੇ ਉਹਨਾਂ ਬਚਨਾਂ ਨੂੰ ਕਮਾਉਣ ਦੇ ਨਾਲ। ਹੁਣ ਤੁਸੀਂ ਵੇਖੋ, ਇਹ ਘਰ ਬਣਾਉਣਾ ਕਿ ਮਕਾਨ ਹੀ ਰਹਿਣ ਦੇਣਾ। ਤਾਂ ਇਸ ਤਰ੍ਹਾਂ ਭਾਈ ਭਗਤ ਕਬੀਰ ਸਾਹਿਬ ਜੀ ਜਿਹੜੇ ਸਨ, ਉਹਨਾਂ ਨੇ ਬਹੁਤ ਚੰਗੀ ਸਿੱਖਿਆ ਦਿੱਤੀ ਆ। ਤੇ ਜੇ ਅਸੀਂ ਪੱਲੇ ਬੰਨੀਏ, ਜਿਸ ਤਰ੍ਹਾਂ ਇੰਨੀ ਗਰੀਬੀ ਦੇ ਵਿੱਚ ਵੀ ਉਹਨਾਂ ਨੇ ਦਿਨ ਕੱਟ ਲਏ, ਸਹਿਣਸ਼ੀਲਤਾ, ਸੰਤੋਖ, ਸਬਰ ਦੇ ਨਾਲ, ਸਾਡੇ ਕੋਲ ਤਾਂ ਸਭ ਕੁਝ ਆ ਰੱਬ ਦਾ ਦਿੱਤਾ, ਅਸੀਂ ਕਿਉਂ ਨਹੀਂ ਇਹ ਕਰ ਸਕਦੇ? ਸਾਨੂੰ ਉਹ ਸੁਲੇਮਾਨ ਦੇ ਵਾਂਗ ਅਸਲੀ ਤੇ ਨਕਲੀ, ਜਿਵੇਂ ਫੁੱਲਾਂ 'ਚੋਂ ਉਹਨੇ ਪਰਖ ਕੀਤੀ ਆ, ਦਿਮਾਗ ਦੀਆਂ ਬਾਰੀਆਂ ਖੋਲ੍ਹ ਕੇ ਰੱਖਣੀਆਂ ਚਾਹੀਦੀਆਂ। ਅਸਲ ਕੀ ਆ ਤੇ ਨਕਲ ਕੀ ਆ, ਇਹਨਾਂ ਚੀਜ਼ਾਂ ਵਿੱਚ ਫਰਕ ਕਿਵੇਂ ਪਤਾ ਲੱਗੇਗਾ? ਇਹ ਜ਼ਿੰਦਗੀ ਵੀ ਸੁਪਨੇ ਦੀ ਨਿਆਈਂ ਆ। ਸੱਚ ਕੀ ਆ? ਨਾਮ ਵਾਹਿਗੁਰੂ ਪਰਮੇਸ਼ਰ ਦਾ, ਜਿਹੜਾ ਕਿ ਅਸੀਂ ਜਪਦੇ ਨਹੀਂ, ਜਿਹੜਾ ਕਿ ਖਾਣਾ ਪੀਣਾ ਹੱਸਣਾ ਸੌਣਾ ਸਭ ਸਾਨੂੰ ਯਾਦ ਆ। ਜੇ ਭੁੱਲਿਆ, ਇੱਕ ਮੌਤ ਭੁੱਲੀ ਆ, ਇੱਕ ਨਾਮ ਵਾਹਿਗੁਰੂ ਦਾ ਭੁੱਲ ਚੁੱਕੇ ਆ। ਇਹਨਾਂ ਚੀਜ਼ਾਂ ਨੂੰ ਯਾਦ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਤਾਂ ਫਿਰ ਉਹ ਨੌਜਵਾਨ ਨੂੰ ਪਤਾ ਲੱਗਾ ਵੀ ਭੁੱਲ ਹੋ ਗਈ, ਵੀ ਜਦੋਂ ਮਹਾਂਪੁਰਖ ਕੋਈ ਗੱਲ ਦੱਸਦੇ ਆ, ਗੱਲ ਨੂੰ ਪੂਰੀ ਸੁਣਨਾ ਚਾਹੀਦਾ। ਪੂਰੀ ਸੁਣ ਕੇ ਧਿਆਨ ਦੇ ਨਾਲ ਫਿਰ ਮੰਨਣੀ ਪੈਂਦੀ ਆ, ਫਿਰ ਜ਼ਿੰਦਗੀ ਵਿੱਚ ਫਰਕ ਪੈਂਦਾ। ਕਈ ਵਾਰੀ ਅਸੀਂ ਪੂਰੇ ਬਚਨ ਨਹੀਂ ਸੁਣਦੇ, ਕਾਹਲੇ ਪੈ ਜਾਂਦੇ ਆ, ਜਿਵੇਂ ਕਾਹਲਾ ਪੈ ਗਿਆ ਸੀ। ਫਿਰ ਘਰੇ ਆ ਕੇ ਉਹਨੂੰ ਜਦੋਂ ਲਾਗੂ ਕਰਦੇ ਆ ਉਹ ਚੀਜ਼ਾਂ, ਆਪਾਂ ਕਹਿੰਦੇ ਲੈ ਵੀ ਅਸੀਂ ਤਾਂ ਸੁਣੀ ਸੀ ਗੱਲ, ਕਰਕੇ ਦੇਖ ਲਈ ਆ, ਪਰ ਇਵੇਂ ਤਾਂ ਹੁੰਦਾ ਹੀ ਨਹੀਂ। ਭਗਤ ਕਬੀਰ ਜੀ ਕਹਿੰਦੇ ਭਾਈ ਪਹਿਲਾਂ ਧੀਰਜ ਨਾਲ ਦੂਜੇ ਬੰਦੇ ਦੀ ਪੂਰੀ ਗੱਲ ਸੁਣੋ, ਗੱਲ ਨੂੰ ਇਹ ਚੰਗੀ ਤਰ੍ਹਾਂ ਸੁਣੋਗੇ, ਫਿਰ ਕਰਕੇ ਦੇਖੋ, ਫਿਰ ਜ਼ਿੰਦਗੀ ਵਿੱਚ ਫਰਕ ਪਵੇਗਾ। ਤਾਂ ਇਹ ਭਗਤ ਕਬੀਰ ਜੀ ਮਾਤਾ ਲੋਈ ਜੀ ਦੀ ਇੱਕ ਸਾਖੀ ਆਪ ਜੀ ਨੇ ਸਰਵਣ ਕੀਤੀ। ਇਹ ਮਹਾਂਪੁਰਖ ਅਕਸਰ ਹੀ ਸੁਣਾਇਆ ਕਰਦੇ ਸੀਗੇ, ਕਿੰਨਾ ਪਿਆਰ ਸੀ ਉਹਨਾਂ ਦਾ ਆਪਸੀ। ਸਤਿਗੁਰੂ ਜੀ ਰਹਿਮਤ ਕਰਨ। ਆਓ ਪ੍ਰੇਮ ਪਿਆਰ ਦੇ ਨਾਲ ਭਾਈ ਜ਼ਿੰਦਗੀ ਬਸਰ ਕਰੀਏ, ਸ਼ੁਕਰਾਨਿਆਂ ਵਿੱਚ ਰਹੀਏ, ਸ਼ਿਕਵਿਆਂ ਦੇ ਵਿੱਚ ਨਹੀਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।